manrega mzdoor union Punjab ਦੇ ਪ੍ਰਧਾਨ ਕਮਲ ਸਿੰਘ ਜੀਰਾ ਵੱਲੋਂ ਅੱਜ ਮੋਗਾ ਜ਼ਿਲ੍ਹਾ ਦੇ ਪਿੰਡ ਭੇਖਾ ਵਿਖੇ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਨਵੇਂ ਅਹੁਦੇਦਾਰਾਂ ਦੀ ਚੋਣ ਕੀਤੀ ਗਈ। ਇਸ ਚੋਣ ਦੇ ਵਿੱਚ ਤੇਜ ਸਿੰਘ ਪਿੰਡ ਖੁਖਰਾਣਾ ਸੀਨੀਅਰ ਮੀਤ ਪ੍ਰਧਾਨ, ਨਿਰਮਲ ਸਿੰਘ ਪਿੰਡ ਭੇਖਾ ਮੀਡੀਆ ਸਕੱਤਰ ਪੰਜਾਬ, ਕਿਰਨਦੀਪ ਕੌਰ ਜ਼ਿਲ੍ਹਾ ਪ੍ਰਧਾਨ ਗੱਜਣਵਾਲਾ, ਅਮਨਦੀਪ ਸਿੰਘ ਜ਼ਿਲ੍ਹਾ ਸੈਕਟਰੀ, ਗੁੱਡੀ ਪਿੰਡ ਮੁਬਾਰਕਪੁਰ ਜ਼ਿਲ੍ਹਾ ਮੀਤ ਪ੍ਰਧਾਨ, ਸੁਖਜੀਤ ਕੌਰ ਪਿੰਡ ਵੱਡਾ ਘਰ ਬਲਾਕ ਪ੍ਰਧਾਨ, ਮਾਇਆ ਕੌਰ ਪਿੰਡ ਵੱਡਾ ਘਰ ਮੀਤ ਪ੍ਰਧਾਨ, ਹਰਵਿੰਦਰ ਕੌਰ ਪਿੰਡ ਭੇਖਾ ਜਨਰਲ ਸੈਕਟਰੀ, ਹਰਭਗਵਾਨ ਸਿੰਘ ਪਿੰਡ ਗੱਜਣਵਾਲਾ ਬਲਾਕ ਸਲਾਹਕਾਰ, ਦਵਿੰਦਰ ਸਿੰਘ ਪਿੰਡ ਗੱਜਣਵਾਲਾ ਸਰਕਲ ਪ੍ਰਧਾਨ, ਗੁਰਦੀਪ ਸਿੰਘ ਪਿੰਡ ਗੱਜਣਵਾਲਾ ਇਕਾਈ ਪ੍ਰਧਾਨ, ਸਰਬਜੀਤ ਕੌਰ ਚੋਟੀਆਂ ਠੋਬਾ ਜ਼ਿਲ੍ਹਾ ਸਲਾਹਕਾਰ, ਤਰਸੇਮ ਸਿੰਘ ਪਿੰਡ ਮੁਬਾਰਕਪੁਰ ਮੀਤ ਪ੍ਰਧਾਨ ਬਲਾਕ, ਕਰਮਜੀਤ ਕੌਰ ਮੁਬਾਰਕਪੁਰ ਸਰਕਲ ਪ੍ਰਧਾਨ, ਸੁਰਜੀਤ ਸਿੰਘ ਕੋਟ ਈਸੇ ਖਾਂ ਬਲਾਕ ਪ੍ਰਧਾਨ, ਰਾਜਵੀਰ ਕੌਰ ਸੰਤੂਵਾਲਾ ਦਫ਼ਤਰ ਇੰਚਾਰਜ ਜ਼ਿਲ੍ਹਾ ਮੋਗਾ। ਇਸ ਮੌਕੇ manrega mzdoor union Punjab ਦੇ ਪ੍ਰਧਾਨ ਕਮਲ ਸਿੰਘ ਜੀਰਾ ਦੀ ਅਗਵਾਈ ਵਿੱਚ ਮਨਰੇਗਾ ਯੂਨੀਅਨ ਦੇ ਨਵੇਂ ਚੁਣੇ ਗਏ ਅਹੁਦੇਦਾਰਾਂ ਵੱਲੋਂ DC Moga ਦੇ ਨਾਲ ਇੱਕ ਵਿਸ਼ੇਸ਼ ਮੁਲਾਕਾਤ ਵੀ ਕੀਤੀ ਗਈ। ਇਸ ਮੌਕੇ ਸਾਡੀ ਟੀਮ ਨਾਲ manrega mzdoor union Punjab ਦੇ ਪ੍ਰਧਾਨ ਕਮਲ ਸਿੰਘ ਜੀਰਾ ਅਤੇ ਨਿਰਮਲ ਸਿੰਘ ਮੀਡੀਆ ਸਲਾਹਕਾਰ ਪਿੰਡ ਭੇਖਾ ਨੇ ਵਿਸ਼ੇਸ਼ ਗੱਲਬਾਤ ਕੀਤੀ। ਆਓ ਤੁਸੀਂ ਵੀ ਸੁਣੋ ਕਿ ਇਸ ਮੌਕੇ ਕੀ ਕਿਹਾ ਇਹਨਾਂ ਨੇ। Jnewspunjabi ਲਈ ਮੋਗਾ ਤੋਂ ਜੋਗਿੰਦਰ ਸਿੰਘ ਗਿੱਲ ਦੀ ਖਾਸ ਰਿਪੋਰਟ।
ਮੇਰਾ ਨਾਮ ਡਾਕਟਰ ਕਮਲ, ਮੈਂ manrega worker union Punjab ਦਾ ਪ੍ਰੈਜ਼ੀਡੈਂਟ ਹਾਂ। ਅੱਜ ਮਾਨਯੋਗ ਡਿਪਟੀ ਕਮਿਸ਼ਨਰ ਮੋਗਾ ਨੂੰ ਨਵੀਂ ਚੁਣੀ ਹੋਈ ਜਿੰਨੀ ਵੀ ਨਰੇਗਾ ਵਰਕਰ ਯੂਨੀਅਨ ਦੀ ਅਹੁਦੇਦਾਰ ਨੇ, ਉਹ ਸਾਡੇ ਪੰਜਾਬ ਦੇ ਮੀਡੀਆ ਸਕੱਤਰ ਭੇਖਾ ਜੀ ਦੇ ਨਾਲ ਉਹਨਾਂ ਨੂੰ ਲੈ ਕੇ ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਇੱਕ ਬੁੱਕਾ ਭੇਟ ਕੀਤਾ ਔਰ ਉਹਨਾਂ ਦਾ ਧੰਨਵਾਦ ਕੀਤਾ। ਉਹਨਾਂ ਨੇ ਦੱਸਿਆ ਕਿ ਸਾਨੂੰ ਬਹੁਤ ਮੁਸ਼ਕਲਾਂ ਆਉਂਦੀਆਂ। ਉਹਨਾਂ ਨੇ ਕਿਹਾ ਕਿ ਕਿਸੇ ਤਰ੍ਹਾਂ ਦੇ ਵੀ ਨਰੇਗਾ ਵਰਕਰਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਆਉਂਦੀ ਆ ਤਾਂ ਮੈਨੂੰ ਜਦੋਂ ਵੀ ਆ ਕੇ ਮਿਲ ਸਕਦੇ ਨੇ।
ਹਾਂਜੀ, ਕੀ ਨਾਮ ਹੈ ਬਾਈ ਜੀ?
ਨਿਰਮਲ ਸਿੰਘ ਜੀ, ਨਿਰਮਲ ਸਿੰਘ, ਪਿੰਡ ਭੇਖਾ, ਜਿਹਦੇ ਵਿੱਚ ਮੈਂ ਮਨਰੇਗਾ ਯੂਨੀਅਨ ਦਾ ਮੀਡੀਆ ਸਕੱਤਰ। ਉਹਦੇ ਵਿੱਚ ਕਮਲ ਸਿੰਘ ਜੀਰਾ ਸਾਡੇ ਪੰਜਾਬ ਦੇ ਪ੍ਰਧਾਨ ਹੈ। ਉਹਦੇ ਵਿੱਚ ਅਸੀਂ ਮੋਗਾ ਜ਼ਿਲ੍ਹੇ ਦੇ ਵਿੱਚ ਜਿਹੜੀ ਮੀਟਿੰਗ ਕੀਤੀ ਹੈ, ਜਿਹੜੇ ਸਾਡੇ ਨਵੇਂ ਪ੍ਰਧਾਨ ਬਣਾਏ ਇਹਦੇ ਵਿੱਚ, ਉਹਦੇ ਵਿੱਚ ਜ਼ਿਲ੍ਹਾ ਪ੍ਰਧਾਨ ਸਾਡਾ ਕਰਨਦੀਪ ਗੱਜਣਵਾਲਾ, ਇੱਕ ਸਾਡੀ ਈਸੇ ਖਾਂ ਦੇ ਕੋਲ ਦੇ ਵਿੱਚ ਪਿੰਡ ਹੈ ਔਗੜ, ਵੈਸੇ ਨਾਂ ਤਾਂ ਉਹਦਾ ਪੱਕਾ ਹੋਰ ਆ, ਚੱਲ ਆਪਾਂ ਔਗੜ ਕਹਿ ਦਿੰਦੇ ਹਾਂ, ਉੱਥੇ ਸਾਡੀ ਮੀਤ ਪ੍ਰਧਾਨ ਆ ਜ਼ਿਲ੍ਹੇ ਦੀ। ਇੱਕ ਸਾਡੇ ਹਰਵਿੰਦਰ ਕੌਰ ਆ ਪਿੰਡ ਭੇਖੇ ਦੀ ਕੁੜੀ, ਵੈਸੇ ਉਹਨੂੰ ਅਸੀਂ ਮੇਟ ਵੀ ਰੱਖਣਾ ਹੈ, ਉਹਨੂੰ ਅਸੀਂ ਮੋਗਾ 2 ਦੀ ਬਲਾਕ ਦੀ ਜਨਰਲ ਸੈਕਟਰੀ ਬਣਾਇਆ ਗਿਆ, ਜਿਹਦੇ ਵਿੱਚ ਦੋ ਸਾਡੇ ਵੱਡੇ ਘਰ ਤੋਂ ਲੜਕੀਆਂ ਪਹਿਲੋਂ ਵੀ ਉਹ ਮੇਟ ਦਾ ਕੰਮ ਕਰਦੀਆਂ ਸੀ, ਉਹਨਾਂ ਨੂੰ ਚਲੋ ਨਵੀਆਂ ਪੰਚਾਇਤਾਂ ਬਣ ਕੇ ਇਹਨਾਂ ਨੂੰ ਹਟਾਤਾ। ਉਹ ਵਿਚਾਰੀਆਂ ਵੈਸੇ 12-12 ਜਮਾਤਾਂ ਪੜ੍ਹੀਆਂ ਸੀ। ਹੁਣ ਤਾਂ ਇਹਨਾਂ ਨੂੰ ਮੈਂ ਪ੍ਰੋਸੈਸ ਬਣਾ ਲਿਆ ਵੀ ਜਿਹੜੇ ਨੇ ਵੀ ਮੇਟ ਲੱਗਣਾ, ਸਰਕਾਰ ਵੱਲੋਂ ਵੀ ਇਹ ਵੀ 12 ਜਮਾਤਾਂ ਪੜ੍ਹਿਆ ਹੋਣਾ ਚਾਹੀਦਾ, ਕਿਉਂਕਿ ਇਹਦੇ ਵਿੱਚ ਇੰਗਲਿਸ਼ ਲਿਖੀ ਹੈ, ਥੋੜ੍ਹੀਆਂ ਪੜ੍ਹੀਆਂ ਨੂੰ ਕਈ ਵਾਰ ਨਹੀਂ ਆਉਂਦਾ। ਇਹ ਜਿਹੜੀਆਂ ਤਿੰਨੇ ਕੁੜੀਆਂ ਭੇਖਾ ਪਿੰਡ, ਦੋ ਵੱਡੇ ਘਰ ਤੋਂ, ਇਹਨਾਂ ਨੂੰ ਅਸੀਂ ਪਹਿਲੋਂ ਇਹੀ ਪੁੱਛਿਆ ਵੀ ਤੁਸੀਂ ਕਿੰਨੀਆਂ ਕਿੰਨੀਆਂ ਜਮਾਤਾਂ ਪੜ੍ਹੀਆਂ ਤੇ 12-12 ਜਮਾਤਾਂ ਅੰਕਲ ਪੜ੍ਹੀਆਂ ਸੀ। ਫਿਰ ਉਹਨਾਂ ਦੇ ਜਿਹੜੇ ਗ੍ਰਾਮ ਸੇਵਕ ਉਹਨਾਂ ਨੂੰ ਲੱਗੇ, ਉਹਨਾਂ ਨੂੰ ਵੀ ਪੁੱਛਿਆ, ਉਹਦੇ ਵੀ ਠੀਕ ਆ, ਕੁੜੀਆਂ ਪੜ੍ਹੀਆਂ ਬਹੁਤ ਜ਼ਿਆਦੇ ਆ ਤੇ ਤੁਸੀਂ ਇਹਨਾਂ ਨੂੰ ਜੋ ਵੀ ਕਰਨਾ ਕੋਈ ਗੱਲ ਨਹੀਂ। ਚਲੋ ਇਹਨਾਂ ਨੂੰ ਅਸੀਂ ਪੁੱਛ ਕੇ ਇਹਨਾਂ ਦੀ ਕਮਲ ਜੀਰਾ ਨਾਲ ਸਲਾਹ ਕਰਕੇ ਅਸੀਂ ਇਹਨਾਂ ਦੀ ਮੈਂਬਰਸ਼ਿਪ ਭਰਾਈ, ਕਿਉਂਕਿ ਜਦੋਂ 25 ਮੈਂਬਰ ਹੋ ਜਾਂਦੇ ਉਦੋਂ ਫਿਰ ਉਹਦੇ ਵਿੱਚ ਅਸੀਂ ਉਹਨਾਂ ਦੀਆਂ ਨਿਯੁਕਤੀਆਂ ਕਰਕੇ, ਕਿਉਂਕਿ ਕਈਆਂ ਵੀਰਾਂ ਦਾ ਜਿਵੇਂ ਹੁਣ ਗੁਰਤੇਜ ਸਿੰਘ ਹੈ, ਉਹ ਸਾਡਾ ਮੀਤ ਪ੍ਰਧਾਨ ਪੰਜਾਬ ਦਾ, ਤੇ ਕਮਲ ਜੀਰਾ ਪੰਜਾਬ ਦਾ ਪ੍ਰਧਾਨ ਹੈ। ਉਹਦੇ ਵਿੱਚ ਸਰਬਜੀਤ ਚੋਟੀਆਂ ਉਹ ਸਾਡੇ ਜ਼ਿਲ੍ਹੇ ਸਲਾਹਕਾਰ ਹੈ। ਕੁਛ ਸਾਡੇ ਬੰਦੇ ਜਿਹੜੇ ਜਿਨ੍ਹਾਂ ਦਾ ਮੈਂ ਨਾਂ ਨਹੀਂ ਜਾਣਦਾ, ਚਲੋ ਉਹਨਾਂ ਦਾ ਤੁਸੀਂ ਲਿਖਤੀ ਰੂਪ ਦੇ ਵਿੱਚ ਦੱਸਿਆ ਹੀ ਜਾਣਾ। ਉਹਦੇ ਵਿੱਚ ਮੈਂ ਇਹਨਾਂ ਨੂੰ ਜੰਗਲਾਤ ਮਹਿਕਮੇ ਨੂੰ ਵੀ ਮੈਸੇਜ ਕੀਤਾ ਵੀ ਪਿੰਡ ਗੱਜਣ ਵਾਲਾ ਵੱਡਾ ਘਰ, ਇਹਨਾਂ ਨੂੰ ਭਾਈ ਜੰਗਲਾਤ ਮਹਿਕਮੇ ਵੱਲੋਂ ਵੀ ਦੋ ਤਿੰਨ ਵਾਰੀ ਫੋਨ ਕੀਤਾ ਵੀ ਇਹਨਾਂ ਨੂੰ ਕੰਮ ਦਿੱਤਾ ਜਾਵੇ। ਚਲੋ ਗਾਰਡ ਨੂੰ ਮੈਂ ਵੱਡਾ ਘਰ ਬੀੜ ਨੂੰ ਵੀ ਪੁੱਛਿਆ, ਮੈਂ ਕਿਹਾ ਇਸ ਤਰ੍ਹਾਂ ਕਰਕੇ ਵੱਡਾ ਘਰ ਗੱਜਣ ਵਾਲਾ ਜ਼ਿਕਰ ਕੀਤਾ ਉਹਨਾਂ ਕੋਲੇ ਵੀ ਇਹਨਾਂ ਨੂੰ ਕੰਮ ਦਿੱਤਾ ਜਾਵੇ। ਉਹਨਾਂ ਨੇ ਕੋਈ ਬਾਹਲੀ ਤਾਂ ਨਹੀਂ ਮੈਨੂੰ ਪੱਕੀ ਹਾਂ ਤਾਂ ਨਹੀਂ ਕਹੀ, ਪਰ ਕੋਈ ਨਹੀਂ ਵੇਹਨੇ ਆ ਕਰਦੇ ਹੋ, ਜਿਵੇਂ ਜਿਵੇਂ ਕਹਿਣ ਦਾ ਮਤਲਬ ਕੋਈ ਬਾਹਲਾ ਆਨਾਕਾਨੀ ਜੀ ਕੀਤੀ। ਫਿਰ ਮੈਂ ਦੁਬਾਰੇ ਉਹਨਾਂ ਨੂੰ ਫੋਨ ਲਾਏ, ਭਾਈ ਇਸ ਤਰ੍ਹਾਂ ਕਰਕੇ ਆਪਾਂ ਨਵੇਂ ਐਸਟੀਮੇਟ ਬਣਾਏ ਆ, ਵੱਡਾ ਘਰ ਗੱਜਣ ਵਾਲਾ ਤੇ ਭੇਖਾ ਚੱਲ ਚੱਲੀ ਜਾਂਦਾ, ਉਹਨਾਂ ਨੂੰ ਵੀ ਥੋੜ੍ਹਾ ਬਹੁਤਾ ਦਿਓ, ਵੰਡ ਚੁੰਡ ਕੇ ਸਾਰਿਆਂ ਨੂੰ ਦਿੱਤਾ ਜਾਵੇ। ਉਹਨਾਂ ਨੇ ਕੋਈ ਬਾਹਲੀ ਮੈਨੂੰ ਹਾਂ ਤਾਂ ਨਹੀਂ ਕਹੀ ਹੈ, ਆਨਾਕਾਨੀ ਜੀ ਕਰਕੇ ਉਹਨਾਂ ਨੇ ਕਿਹਾ ਵੀ ਕੋਈ ਨਹੀਂ ਆਪਾਂ ਝੋਨਾ ਲਾਉਣਾ, ਉਸ ਕਰਕੇ ਅਸੀਂ ਰੇਂਜ ਅਫਸਰ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਸੀਡੇ ਰਾਹੀਂ ਵੀ ਸਹੀ ਇਹਨਾਂ ਪਿੰਡਾਂ ਨੂੰ ਕੰਮ ਦਿੱਤਾ ਜਾਵੇ। ਦੂਜੀ ਗੱਲ ਪਿੰਡ ਭੇਖੇ ਦੀ ਜਿਹੜੀ ਗੱਲ ਹੈ, ਵੈਸੇ ਮੇਰੇ ਤਾਏ ਦਾ ਮੁੰਡਾ ਹੀ ਹੈ ਸਰਪੰਚ, ਤੇ ਉਹਨਾਂ ਨੂੰ ਮੈਂ ਇਹ ਗੱਲ ਕਿਹਾ, ਮੈਂ ਕਿਹਾ ਵੀ ਮੈਨੂੰ ਪਬਲਿਕ ਦੇ ਦੱਸਣ ਦੀ ਗੱਲ ਹੈ ਵੀ ਆਪਣੇ ਗੈਰ ਕਾਨੂੰਨੀ ਹਾਜ਼ਰੀਆਂ ਲੱਗਦੀਆਂ, ਕੱਲ੍ਹ ਨੂੰ ਤੁਸੀਂ ਪੰਚਾਇਤ ਆ, ਇਹਦੇ ਵਿੱਚ ਕੱਲ੍ਹ ਨੂੰ ਫੇਰ ਆਏ ਨਾ ਹੋਵੇ ਵੀ ਮੈਂ ਉਹਦੀ ਕੋਈ ਖੋਜਬੀਨ ਕਰ ਲਾਂ ਤੇ ਆਪਾਂ ਘਰ ਦੇ ਘਰ ਦੇ ਐਵੇਂ ਲੜਾਂਗੇ। ਉਹਨਾਂ ਨੇ ਵੀ ਮੈਨੂੰ ਕੋਈ ਬਾਹਲਾ ਵਧੀਆ ਨਹੀਂ ਦੱਸਿਆ ਕਿ ਉਹ ਮੈਨੂੰ ਦੱਸੋ ਮੈਨੂੰ ਦੱਸੋ। ਚਲੋ ਪਬਲਿਕ ਨੇ ਦੱਸਿਆ, ਜਿਨ੍ਹਾਂ ਨੇ ਹੁਣ ਮੈਂ ਦੱਸਿਆ ਉਹਨਾਂ ਦਾ ਮੈਂ ਹੁਣ ਨਾਂ ਥੋੜ੍ਹਾ ਲੈ ਕੇ ਵੀ ਇਹਨਾਂ ਨੂੰ ਦੱਸਣਾ।
ਚਲੋ ਇਹਨਾਂ ਨੂੰ ਮੈਂ ਆਪ ਵੀ ਗੌਰ ਕੀਤੀ 5-7 ਦਿਨ ਮੈਨੂੰ ਉਹਦੇ ਗੌਰ ਕਰ ਭਾਈ, ਉਹਨਾਂ ਦੇ ਵਿੱਚ ਜਿਹੜੇ ਸਾਡੇ ਤਿੰਨੇ ਮੇਟ ਹੈ, ਮੈਂ ਤਾਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ, ਪੰਚਾਇਤ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਹਟਾਓ, BDO ਸਾਹਿਬ ਨੂੰ ਬੇਨਤੀ ਕਰਦਾ, ਗ੍ਰਾਮ ਸੇਵਕ ਨੂੰ ਬੇਨਤੀ ਕਰਦਾ, ਇਹਨਾਂ ਨੂੰ ਹਟਾਇਆ ਜਾਣਾ ਚਾਹੀਦਾ ਜਦੋਂ ਅਜਿਹੀਆਂ ਗਲਤ ਹਰਕਤਾਂ ਕਰਦੇ ਆ। ਚਲੋ ਜੀ ਇਹਨਾਂ ਨੂੰ ਮੈਂ ਫਿਰ ਆਪ ਗੌਰ ਕੀਤੀ, ਮੈਂ ਕਿਹਾ ਚਲੋ ਕਈ ਵਾਰ ਬੰਦੇ ਆਪਣੇ ਜਿਹੜੇ ਪਿੰਡਾਂ ਵਾਲੇ ਹੁੰਦੇ ਆ ਐਵੇਂ ਕਹਿੰਦੇ, ਚਲੋ ਮੈਂ ਆਪ ਉਹ ਗੌਰ ਕੀਤੀ। ਉਹਦੇ ਵਿੱਚ ਕੀ ਉਹਨਾਂ ਨੇ ਪ੍ਰੋਸੈਸ ਬਣਾਇਆ ਵੀ 10:30 ਵਜੇ ਵਾਪਸ ਘਰੇ ਮੁੜ ਆਉਣਾ ਮੋਬਾਈਲ ਦੇ ਵਿੱਚ ਹਾਜ਼ਰੀ ਲਵਾ ਕੇ, 4:30 ਵਜੇ ਫਿਰ ਆਥਣੇ ਹਾਜ਼ਰੀ ਲੱਗਦੀ, ਉਹਦੇ ਵਿੱਚ ਐਡ ਫੇਰ ਹੋ ਜਾਂਦੇ ਆ। ਚਲੋ ਉਹਨਾਂ ਨੇ ਮੈਨੂੰ ਦੱਸਿਆ ਵੀ ਇਹ ਹੁਣ ਆਹ ਕੁਛ ਆ, ਤੂੰ ਵੇਖ ਲਾ। 3-4 ਦਿਨ ਮੈਂ ਲਗਾਤਾਰ ਵੇਖਿਆ। ਚਲੋ ਮੈਂ ਕਿਹਾ ਵੀ ਜੇ ਤੁਸੀਂ ਚਾਹੁੰਦੇ ਆ ਵੀ ਆਪਾਂ ਇਹ ਬੰਦਿਆਂ ਨੂੰ ਕਹਿਣਾ ਤੇ ਚਲੋ ਕੈਮਰੇ ਟੱਪ ਕੇ ਆਉਂਦੇ, ਆਪਾਂ ਪ੍ਰਸ਼ਾਸਨ ਨੂੰ ਕਹਿ ਕੇ ਕੈਮਰੇ ਚੈੱਕ ਕਰਾ ਲੈਂਦੇ ਹਾਂ ਭਾਈ, ਜੇ ਆਪਾਂ ਇਹੀ ਗੱਲ ਆ ਤੁਹਾਡੀ। ਫਿਰ ਉਹ ਮੈਂ ਪਿੰਡ ਦੇ ਵਿੱਚ ਇੱਕ ਨਹੀਂ ਕਿ ਬਹੁਤ ਬੰਦਿਆਂ ਨੇ ਮੈਨੂੰ ਜਾਣੀ ਇਹ ਗੱਲ ਦੱਸੀ ਵੀ ਐਸਿਆਂ ਕਰਕੇ ਭਾਈ ਗੈਰ ਕਾਨੂੰਨੀ ਹਾਜ਼ਰੀਆਂ ਲੱਗਦੀਆਂ। ਫਿਰ ਮੈਂ ਕਿਹਾ ਚਲੋ ਆਪਾਂ ਇਹ ਨਾ ਗੱਲ ਕਰੀਏ, ਚਲੋ ਆਪਾਂ ਬਦਲਣ ਦੀ ਵੀ ਸਕੀਮ ਕਰ ਲਈਏ। ਚਲੋ ਸਾਡੇ ਪਿੰਡ ਦੇ ਵਿੱਚ ਕੁੜੀ 12 ਪੜ੍ਹੀ ਹੈ, ਉਹਦਾ ਵੈਸੇ ਤਾਂ ਨਾਂ ਕਰਨਾ ਹੀ ਲੈਂਦੇ, ਉਹ ਦੀਪਾ ਸਿੰਘ ਉਹਦੇ ਘਰ ਵਾਲੀ ਆ। ਚਲੋ ਅਸੀਂ ਉਹਨਾਂ ਨੂੰ ਕਿਹਾ ਵੀ ਭਾਈ ਤੁਹਾਨੂੰ ਕੱਲ੍ਹ ਨੂੰ ਫੇਰ ਹਟਾਉਣਗੇ, ਤੁਸੀਂ ਕਾਰਡ ਬਣਾਓ। ਉਹਦੀ ਚਾਚਾ ਚਲੋ ਠੀਕ ਆ, ਮੈਨੂੰ ਤੁਸੀਂ ਜੋ ਵੀ ਕਰਨਾ ਚੱਲ ਕਾਰਡ ਬਣਾ ਲਓ। ਯੂਨੀਅਨ ਦਾ ਅਸੀਂ ਉਹਨੂੰ ਜਨਰਲ ਸੈਕਟਰੀ ਬਣਾਤਾ। ਫਿਰ ਮੈਂ ਕਮਲ ਜੀਰਾ ਨਾਲ ਗੱਲ ਕੀਤੀ, ਪੰਜਾਬ ਪ੍ਰਧਾਨ, ਵੀ ਇਸ ਤਰ੍ਹਾਂ ਕਰਕੇ ਭਾਈ ਵੀ ਆਪਾਂ ਬੰਦਾ ਵੀ ਬਦਲਣਾ ਤੇ ਕੁੜੀ ਨੂੰ ਪ੍ਰਧਾਨ ਵੀ ਬਣਾਉਣਾ। ਉਹਦਾ ਬਾਈ ਜੀ ਚਲੋ ਮੇਟ ਦੀ ਜਿਹੜੀ ਗੱਲ ਆ, ਮੇਟਗੀ ਵੀ ਕਰੂਗੀ ਤੇ ਉਹ ਪ੍ਰਧਾਨਗੀ ਵੀ ਕਰੂਗੀ। ਉਹ ਆਂਹਦਾ ਵੀ ਇਹਦੇ ਵਿੱਚ ਨਰੇਗਾ ਵਾਲੇ ਜਿਹੜੇ ਬੰਦੇ ਉਹਨਾਂ ਦੇ ਅੰਗੂਠੇ ਚਾਹੀਦੇ ਆ। ਚਲੋ ਜੀ ਮੈਂ ਆਵੇ ਹੁਣ ਮੇਰੇ ਕੋਲੇ ਵੀ ਆ ਲੈਟਰ, ਮੈਂ BDO ਸਾਹਿਬ ਨੂੰ ਦੇਣਾ। ਸਾਰੇ ਬੰਦਿਆਂ ਨੇ ਇਕੱਲੇ ਇਕੱਲੇ ਬੰਦੇ ਤੋਂ ਮੈਂ ਅੰਗੂਠਾ ਲਵਾਇਆ ਵੀ ਲੈ ਭਾਈ ਆਪਾਂ ਆਹਾ ਕੰਮ ਕਰਨ ਲੱਗੇ, ਮੇਟ ਬਦਲਣ ਲੱਗੇ ਆ, ਜੇ ਅੰਗੂਠਾ ਲਾਉਣਾ ਨਾ ਲਾਉਣਾ। ਚਲੋ ਮੇਰੇ 20 ਅੰਗੂਠੇ ਤਾਂ ਰਹਿ ਹੀ ਗਏ, ਜਿਹਦੇ ਵਿੱਚ ਆ ਮੈਂ ਸਾਰਿਆਂ ਨੂੰ ਦੱਸ ਕੇ ਵੀ ਆਪਾਂ ਮੇਟ ਬਦਲਨੇ ਆ, ਫੇਰ ਅੰਗੂਠੇ ਲਾਏ ਉਹਨੂੰ ਰਹਿਣ ਦਿਓ। ਚਲੋ ਇੱਕ ਦੋ ਬੰਦੇ ਨੇ ਮੈਨੂੰ ਜਵਾਬ ਦਿੱਤਾ, ਬਾਕੀ ਸਾਰਿਆਂ ਨੇ ਬੇਫਿਕਰ ਹੋ ਕੇ ਲਾਤੇ। ਇਸ ਕਰਕੇ ਮੈਂ ਬੇਨਤੀ ਕਰਦਾ ਹਾਂ ਪ੍ਰਸ਼ਾਸਨ ਨੂੰ ਵੀ ਇਹ ਜਿਹੜੇ ਮੇਟ ਆ ਇਹਨਾਂ ਦੀ ਜੋ ਵੀ ਡਿਟੇਲ ਕਢਾ ਕੇ ਚਾਹੁੰਦਾ ਤਾਂ ਮੈਂ ਪਿੰਡ ਨੂੰ ਮੈਂ ਸਾਰਿਆਂ ਨੂੰ ਕਿਹਾ, ਮੈਂ ਕਿਹਾ ਮੈਨੂੰ ਦੱਸੋ ਕਿਹੜੇ ਕਿਹੜੇ ਬੰਦੇ ਆ, ਚਲੋ ਆਪਾਂ ਉਹਨਾਂ ਦੇ ਨਾਂ ਤਾਂ ਨਹੀਂ ਲੈ ਸਕਦੇ, ਪਰ ਆਪਾਂ ਲਿਖਤੀ ਰੂਪ 'ਚ ਦੇ ਦਿਆਂਗੇ ਵੀ ਆਹ ਆਹ ਬੰਦੇ ਭਾਈ ਗੈਰ ਕਾਨੂੰਨੀ ਕੰਮ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।